ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਪਿਛਲੇ ਕਈ ਦਿਨਾਂ ਤੋਂ ਅਸੀਂ ਲਗਾਤਾਰ ਇੰਪਰੂਵਮੈਂਟ ਟਰਸਟ ਨੂੰ ਲੈ ਕੇ ਸਟੋਰੀਆਂ ਕਰ ਰਹੇ ਹਾਂ ਕਿ amritsar improvement trust ਦੇ ਵਿੱਚ ਕਿਸ ਤਰ੍ਹਾਂ ਭ੍ਰਸ਼ਟਾਚਾਰ ਫੈਲਿਆ ਹੋਇਆ ਹੈ। ਫਰਮਾਂ ਉਹਨਾਂ ਬੰਦਿਆਂ ਦੀਆਂ ਬਣਾ ਦਿੱਤੀਆਂ ਗਈਆਂ ਜਿਹੜਾ ਕੋਈ ਮਨਿਆਰੀ ਦਾ ਕੰਮ ਕਰਦਾ ਜਾਂ ਕਰਿਆਨੇ ਦਾ ਕੰਮ ਕਰਦਾ ਜਾਂ ਕਿਸੇ ਨੂੰ ਕੋਈ ਐਕਸਪੀਰੀਅੰਸ ਹੀ ਨਹੀਂ ਹੈ। ਤੁਸੀਂ ਦੇਖੋ ਹਰ ਸਾਲ ਕਿੰਨੇ ਕਰੋੜ ਰੁਪਏ ਜਿਹੜੇ ਉਹ ਡਿਵੈਲਪਮੈਂਟ ਦੇ ਨਾਂ ਤੇ ਖਰਚ ਕੀਤੇ ਜਾਂਦੇ ਨੇ, ਕਿੰਨੇ ਕਰੋੜ ਰੁਪਏ ਜਿਹੜੇ ਬਿਊਟੀਫਿਕੇਸ਼ਨ ਦੇ ਨਾਂ ਤੇ, ਪਾਰਕਾਂ ਦੇ ਨਾਂ ਤੇ ਖਰਚ ਕਰ ਦਿੱਤੇ ਜਾਂਦੇ ਨੇ, ਤੇ ਕਿੰਨੇ ਕਰੋੜਾਂ ਦੀਆਂ ਲਾਈਟਾਂ ਲਾ ਦਿੱਤੀਆਂ ਜਾਂਦੀਆਂ ਤੇ ਕਈ ਕਰੋੜਾਂ ਦਾ ਘਾਹ ਹੀ ਕੱਟਣ ਤੇ ਜਿਹੜਾ ਖਰਚ ਕਰ ਦਿੱਤਾ ਜਾਂਦਾ ਹੈ। ਕਿੰਨੇ ਐਸਸੀਓ ਪਲਾਟ ਜਿਨ੍ਹਾਂ ਦੀ ਪੈਨਲਟੀ ਮਾਫ ਕੀਤੀ ਗਈ, ਕਿੰਨੇ ਟਾਈਲਾਂ ਕਿੱਥੇ ਲੱਗੀਆਂ ਕਿੱਥੇ ਨਹੀਂ ਲੱਗੀਆਂ, ਉਹ ਪੁਰਾਣੀਆਂ ਟਾਈਲਾਂ ਪੁੱਟੀਆਂ ਨਵੀਆਂ ਲਾਈਆਂ ਨਹੀਂ, ਉਹੀ ਬਿੱਲ ਬਣਾ ਕੇ ਪਾਸ-ਪਾਸ ਜਿਹੜੇ ਕਰ ਦਿੱਤੇ ਗਏ। ਵਿਜੀਲੈਂਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਸਿੱਟ ਬਣੀ ਹੈ, ਪਰ ਸਵਾਲ ਇਹ ਹੈ ਕਿ ਜਿਹੜੀਆਂ ਚੀਜ਼ਾਂ ਅਸੀਂ ਦੱਸ ਰਹੇ ਹਾਂ ਵੀ ਕਿਸ ਤਰ੍ਹਾਂ ਅਸੀਂ ਦੱਸਿਆ ਸੀਗਾ ਵੀ ਅਠਾਹਠ ਫਰਮਾਂ ਜਿਹੜੀਆਂ ਜਾਲੀ ਬਣੀਆਂ। ਅੱਜ ਜਿਹੜੀ ਅਸੀਂ ਫੇਰ ਸਟੋਰੀ ਕਰਨ ਜਾ ਰਹੇ ਹਾਂ ਉਹ ਵੀ ਇੱਕ ਜਾਲੀ ਫਰਮ ਨੂੰ ਲੈ ਕੇ ਹੈ। ਆਰੋਪ ਲੱਗਦੇ ਹੈ ਕਿ ਸਾਬਕਾ ਚੇਅਰਮੈਨ ਦਾ ਕਰੀਬੀ ਰਿਸ਼ਤੇਦਾਰ ਹੈ ਜਿਹਨੂੰ ਕਿ ਕੋਈ ਨੌਲੇਜ ਨਹੀਂ ਸੀ, ਉਸ ਨੂੰ ਵੀ ਠੇਕੇਦਾਰ ਬਣਾ ਦਿੱਤਾ ਗਿਆ। ਤੇ ਕਿਸ ਤਰ੍ਹਾਂ ਉੱਥੇ ਜਿੱਥੇ ਐਸਸੀਓ ਸ਼ਾਪ ਕਮ ਆਫਿਸ ਰਣਜੀਤ ਐਵਨਿਊ ਦੇ ਵਿੱਚ ਬੰਨੇ ਨੇ, ਇਹਨਾਂ ਨੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਦਿੱਤੀਆਂ, ਹੋਟਲ ਬਣਵਾ ਦਿੱਤੇ ਸੌ ਸੌ ਫੁੱਟ, ਜਿਹਦੀ ਹਾਈਟ ਪੰਜਾਹ ਫੁੱਟ ਤੋਂ ਵੱਧ ਹੋ ਨਹੀਂ ਸਕਦੀ, ਸੌ ਸੌ ਸਵਾ ਸਵਾ ਸੌ ਫੁੱਟ ਉੱਚੀਆਂ ਇਮਾਰਤਾਂ ਇਹਨਾਂ ਨੇ ਬਣਵਾ ਦਿੱਤੀਆਂ। ਸਪਸ਼ਟ ਹੈ ਕਿ ਬਿਨਾਂ ਪੈਸੇ ਲਿਆਂ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਤੇ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਸਰਕਾਰ ਕੋਈ ਵੀ ਹੋਵੇ, ਇਹਨਾਂ ਦਾ ਨੈਕਸਸ ਉਸ ਤਰ੍ਹਾਂ ਹੀ ਚੱਲਦਾ ਰਹਿੰਦਾ। ਇੱਕ ਆਰਗੇਨਾਈਜ਼ਡ ਕ੍ਰਾਈਮ, ਸੰਗਠਿਤ ਮਾਫੀਆ ਦੇ ਨਾਲ ਦੇ ਤਰੀਕੇ ਦੇ ਨਾਲ ਇਹ ਕੰਮ ਕਰ ਰਹੇ ਨੇ। ਕੀ ਇਹ ਨੈਕਸਸ ਕਦੀ ਟੁੱਟੂਗਾ? ਇਹ ਬਹੁਤ ਵੱਡਾ ਸਵਾਲ ਹੈ। ਸਾਨੂੰ ਬਹੁਤ ਸਾਰੇ ਦਰਸ਼ਕ ਸਾਡੇ ਬਹੁਤ ਸਾਰੀਆਂ ਜਾਣਕਾਰੀਆਂ ਦਿੰਦੇ ਨੇ। ਮੇਰੇ ਨਾਲ ਨੇ ਸਾਡੇ ਐਕਸਪਰਟ ਰਾਕੇਸ਼ ਸ਼ਰਮਾ। ਸ਼ਰਮਾ ਜੀ, ਨਮਸਕਾਰ।
ਨਮਸਕਾਰ ਭੰਡਾਰੀ ਸਾਹਿਬ।
ਸ਼ਰਮਾ ਜੀ, ਅਸੀਂ ਕਈ ਦਿਨਾਂ ਤੋਂ ਦੇਖੋ ਸਟੋਰੀਆਂ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਇੰਪਰੂਵਮੈਂਟ ਟਰਸਟ ਦੇ ਵਿੱਚ ਭ੍ਰਸ਼ਟਾਚਾਰ ਫੈਲਿਆ ਹੋਇਆ ਹੈ, ਕਿਸ ਤਰ੍ਹਾਂ ਇਹ ਆਰਗੇਨਾਈਜ਼ਡ ਤਰੀਕੇ ਦੇ ਨਾਲ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਲੀਡਰ ਕਹਿੰਦੇ ਤੇ ਹੈਗੇ ਅਸੀਂ ਤੁਹਾਡੇ ਲਈ, ਤੁਹਾਡੀ ਸੇਵਾ ਵਾਸਤੇ, ਪਰ ਕਿਆ ਹੁਣ ਤੁਸੀਂ ਦੇਖੋ ਇਲੈਕਸ਼ਨਾਂ ਦਾ ਜ਼ੋਰ ਹੈ ਤੇ ਮੁੱਦੇ ਜਿਹੜੇ ਗਾਇਬ ਹੈ, ਬੇਰੁਜ਼ਗਾਰੀ ਦਾ ਮੁੱਦਾ ਗਾਇਬ ਹੈ, ਨਸ਼ੇ ਦਾ ਮੁੱਦਾ ਗਾਇਬ ਹੈ।
ਜੀ।
ਬਸ ਇੱਧਰੋਂ ਆ ਵੀ ਤੁਸੀਂ ਉਹਦੀ ਪਾਰਟੀ 'ਚ ਚਲ ਗਏ, ਮੈਂ ਤੁਹਾਡੀ ਪਾਰਟੀ 'ਚ ਆ ਗਿਆ, ਤੇ ਆਰੋਪ ਕਿਸੇ ਨੇ ਕਿੰਨੇ ਕਰੋੜ ਲੈ ਲਏ, ਕਿਸੇ ਨੇ ਕੁਝ ਲੈ ਲਿਆ, ਹਰ ਬੰਦਾ ਆਪਣਾ ਫਾਇਦਾ ਦੇਖ ਰਿਹਾ। ਤੁਸੀਂ ਦੇਖੋ ਇੱਥੇ ਵੀ ਜੋ ਚੱਲ ਰਿਹਾ, ਉਹ ਅਫਸਰ ਜਿਹੜੇ ਨਾ ਉਹ ਵੀ ਵਹਿੰਦੇ ਆ ਵੀ ਕੋਈ ਗੱਲ ਨਹੀਂ, ਲੜੀ ਜਾਓ, ਸਾਡਾ ਕੰਮ ਤੇ ਚੱਲੀ ਜਾਂਦਾ। ਇਹ ਕੀ ਹੈ ਪੂਰਾ ਮਾਮਲਾ? ਅੱਜ ਮੇਰਾ ਖਿਆਲ ਅਸੀਂ ਜਿਹੜੀ ਗੱਲ ਕਰਨ ਜਾ ਰਹੇ ਹਾਂ ਇਹ ਐਸ ਐਸ ਕੰਸਟਰਕਸ਼ਨ ਨੂੰ ਲੈ ਕੇ ਹੈ।
ਹਾਂ, ਪਹਿਲਾਂ ਹੀ ਕੀਤੀ ਸੀ ਐਸ ਐਸ ਬਿਲਡਰਸ ਦੀ, ਅੱਜ ਕਰਾਂਗੇ ਐਸ ਐਸ ਕੰਸਟਰਕਸ਼ਨ ਦੀ।
ਜੀ। ਜੀ।
ਵੇਖੋ, ਵਿਜੀਲੈਂਸ ਨੌ ਬਟਾ ਬਾਈ ਦੀ ਇਨਕੁਆਇਰੀ ਕਰ ਰਹੀ ਆ।
ਜੀ।
ਉਹ 'ਚ ਜਿਹੜੀਆਂ ਅਠਾਹਠ ਫਰਮਾਂ ਗਲਤ ਤਰੀਕੇ ਨਾਲ ਰਜਿਸਟਰਡ ਹੋਈਆਂ, ਉਹ ਵੀ ਜਾਂਚ ਦਾ ਹਿੱਸਾ।
ਜੀ। ਜੀ।
ਵੇਖੋ, ਇਹ ਫਰਮਾਂ ਵਾਲਾ ਜਿਹੜਾ ਰਿਲੇਟਡ ਹੈਗਾ ਇੰਜੀਨੀਅਰਿੰਗ ਬ੍ਰਾਂਚ ਨਾਲ ਕੰਮ ਰਿਲੇਟਡ ਆ, ਤੇ ਵਿਜੀਲੈਂਸ ਕਹਿੰਦੀ ਵੀ ਤਰਤੀਬਾਂ ਚਲਾਨ ਅਸੀਂ ਇਹ 'ਚ ਪੇਸ਼ ਕਰਾਂਗੇ ਵੀ ਕਿਹੜੇ ਕਿਹੜੇ ਅਫਸਰ ਇਹ 'ਚ ਇਨਵੋਲਵ ਆ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਇਹ ਫਰਮਾਂ ਰਜਿਸਟਰਡ ਕੀਤੀਆਂ।
ਜੀ। ਜੀ।
ਰੂਲ ਹੈਗੇ ਆ ਚਾਲੀ ਪੰਤਾਲੀ ਇਹ ਰੂਲ ਹੈਗੇ ਫਰਮ ਰਜਿਸਟਰਡ ਕਰਨ ਦੇ।
ਚਾਲੀ ਪੇਜ ਨੇ ਪੂਰੇ ਜੀ।
ਹਾਂ, ਇਹ ਕੀ ਕਰਦੇ, ਰੂਲ ਫਾਲੋ ਕੋਈ ਨਹੀਂ ਕਰਦੇ।
ਜੀ।
ਵੇਂਦੇ ਵੀ ਰਿਸ਼ਤੇਦਾਰ ਕਿਹਦਾ, ਭੈਣ ਭਰਾ ਕਿਹਦਾ, ਫੀਸ ਕੋਡ ਕਿਹਦੇ ਨਾਲ ਲੱਗਾ, ਉਹਨੂੰ ਰਜਿਸਟਰਡ ਕਰੀ ਜਾਂਦੇ ਆ। ਸਿਰਫ ਇੱਕ ਆਧਾਰ ਕਾਰਡ ਲੈਂਦੇ ਆ ਤੇ ਇੱਕ ਉਹਦਾ ਜੀਐਸਟੀ number ਲੈ ਲੈਂਦੇ, ਇੱਕ ਪੈਨ Card number ਲੈ ਲੈਂਦੇ ਆ।
ਪੈਨ card, PAN card.
ਹੁਣ ਵਿਜੀਲੈਂਸ ਕਹਿੰਦੀ ਵੀ ਅਸੀਂ ਜਾਂਚ ਕਰ ਰਹੇ ਹਾਂ, ਸਿੱਟ ਬਣੀ ਆ।
ਜੀ।
ਸਿੱਟ ਕੀ ਕਰਨ ਡਈ? ਸਿੱਟ ਸੁੱਤੀ ਲੱਗਦੀ ਮੈਨੂੰ ਤੇ। ਸਿੱਟ ਤੇ ਕੋਈ ਮੈਨੂੰ ਲੱਗਦਾ ਕੰਮ ਹੀ ਨਹੀਂ ਕਰਨ ਡਈ। ਸਿੱਟ ਕੀ ਕਰ ਰਹੀ ਆ? ਸਿੱਟ ਨੇ ਕੋਈ ਕਾਰਗੁਜ਼ਾਰੀ ਕੀ ਆ? ਨੌ ਨੌ ਬਟਾ ਬਾਈ ਦੇ ਵਿੱਚ ਚੌਵੀ ਆ ਗਿਆ ਅਜੇ ਤੱਕ।
ਜੀ।
ਜਦੋਂ ਫਰਮਾਂ ਪਤਾ ਲੱਗ ਗਿਆ ਤੁਹਾਨੂੰ, ਆਂਦੇ ਜੀ ਅਸੀਂ ਟੈਕਨੀਕਲ ਟੀਮ ਜਾਂਚ ਕਰਾ ਰਹੇ ਆ।
ਠੀਕ।
ਹੈਰਾਨੀ ਦੀ ਗੱਲ ਆ ਵੀ ਟੈਕਨੀਕਲ ਟੀਮ ਤੇ ਕੁਆਲਿਟੀ ਚੈੱਕ ਕਰੂ, ਜਦੋਂ ਦੀ ਬਣੀ ਬੁਨਿਆਦ ਚੈੱਕ ਕਰੂਗੀ, ਆ ਜਿਹੜੇ ਫਰਮਾਂ ਦੇ ਡਾਕੂਮੈਂਟ ਉਹ ਥੋੜ੍ਹਾ ਉਹਨੇ ਚੈੱਕ ਕਰਨੇ ਆ।
ਨਹੀਂ ਰਕੇਸ਼ ਜੀ, ਇੱਥੇ ਸਵਾਲ ਖੜਾ ਹੋ ਜਾਂਦਾ, ਜਿਹਦੀ ਬੁਨਿਆਦ ਹੀ, ਜਿਹਦੀ ਨੀਂਹ ਹੀ ਝੂਠੀ ਹੈ।
ਇਹ ਇਹ ਗੱਲ ਮੈਂ ਦੱਸਣ ਲੱਗਾ ਹਾਂ। ਤੁਸੀਂ ਵੇਖੋ ਵੀ ਟੈਕਨੀਕਲ ਵਾਲੀ ਟੀਮ ਕੀ ਇਥੋਂ ਪੀਡਬਲਯੂ ਟੀਮ ਲੈ ਲਈ, ਇਹ ਟਰਸਟ ਵਾਲੇ ਜਾਂਦੇ ਪੀਡਬਲਯੂ ਡੀ ਦਾ ਚੈੱਕ ਚੈੱਕ ਕਰਾਂਦੇ ਆ, ਉਹ ਕਹਿੰਦੇ ਇਹਨਾਂ ਦੇ, ਉਹ ਇੱਕ ਦੂਜੇ ਦੇ ਵਿੱਚ ਕੰਮ 'ਚ ਨੁਕਸ ਕਿਉਂ ਕੱਢਣਗੇ?
ਜੀ।
ਉਹਨਾਂ ਕਦੀ ਵੀ ਨੁਕਸ ਨਹੀਂ ਕੱਢਣਾ। ਹੁਣ ਵੇਖੋ ਵੀ ਜਿਹੜੇ ਪਰਫਾਰਮੇ ਵਿੱਚ ਜਿਹੜੀਆਂ ਫਰਮਾਂ ਦਸੀਆਂ ਸ਼ਰਤਾਂ ਹੀ ਪੂਰੀਆਂ ਨਹੀਂ ਕਰਦੀਆਂ, ਫਾਈਲਾਂ ਵਿਜੀਲੈਂਸ ਦੇ ਕੋਲ ਅਠਾਹਠ
ਜੀ। ਜੀ।
ਵੀ ਉਹ ਫਰਮਾਂ ਨੇ ਪਰਫਾਰਮੇ ਹੀ ਖਾਲੀ ਛੱਡੇ ਆ, ਕਿਸੇ ਦੀ ਕੋਈ ਬੈਂਕ ਗਰੰਟੀ ਨਹੀਂ ਲੱਗੀ, ਕੋਈ ਗੱਲਬਾਤ ਨਹੀਂ ਹੈਗੀ, ਕੋਈ ਐਵੀਡੈਂਸ ਨਹੀਂ ਹੈਗਾ, ਕੋਈ ਡਾਕੂਮੈਂਟ ਬੇਸਡ ਨਹੀਂ ਹੈਗਾ।
ਜੀ।
ਇੱਥੇ ਸਾਰੇ ਡਾਕੂਮੈਂਟ ਬੇਸਡ ਐਵੀਡੈਂਸ ਆ।
ਜੀ।
ਫਾਰਮ ਫਰਮਾਂ ਇਹਨਾਂ ਦੇ ਕੋਲ ਆ ਵੀ ਹੈ ਹੀ ਜਾਲੀ ਆ, ਮਤਲਬ ਗਲਤ ਤਰੀਕੇ ਨਾਲ ਰਜਿਸਟਰਡ ਹੋਈਆਂ। ਫਿਰ ਤੁਸੀਂ ਕਿਉਂ ਨਹੀਂ ਐਫ ਆਈ ਆਰ ਰਜਿਸਟਰਡ ਕਰਨ ਦੇ? ਕੀ ਲੱਭਣ ਕੀ ਡੇ ਜੇ?
ਕਿ ਜੀ ਸਵਾਲ
ਸਿੱਟ ਕੀ ਲੱਭਣ ਡਈ ਆ? ਤੀ ਸ਼ਿਕਾਇਤਕਰਤਾ ਨੂੰ ਸੱਦ ਲਓ, ਜਿਹੜਾ ਮਦਈ ਹੈਗਾ ਉਹਦੇ ਕੋਲ ਪੁੱਛ ਲਓ, ਇਹ ਤੁਹਾਨੂੰ ਨਹੀਂ ਕੋਈ ਸਮਝ ਪੈਂਦੀ ਤੇ ਕਿਉਂ ਇੰਜੀਨੀਅਰਿੰਗ ਬ੍ਰਾਂਚ ਦੇ ਅਫਸਰਾਂ ਨੂੰ ਬਚਾਉਣ ਵਾਸਤੇ ਵਿਜੀਲੈਂਸ ਲੱਗੀ ਆ, ਪ੍ਰਸ਼ਨ ਚਿੰਨ੍ਹ ਲੱਗ ਗਿਆ ਵਿਜੀਲੈਂਸ ਦੀ ਕਾਰਗੁਜ਼ਾਰੀ ਤੇ।
ਜੀ। ਰਕੇਸ਼ ਜੀ, ਸਵਾਲ ਇਹ ਵੀ ਖੜਾ ਹੁੰਦਾ ਹੈ। ਰਕੇਸ਼ ਜੀ, ਸਵਾਲ ਇਹ ਵੀ ਖੜਾ ਹੁੰਦਾ ਹੈ, ਦੇਖੋ ਜਦੋਂ ਇੱਕ ਚੀਜ਼ ਹੀ ਗਲਤ ਬਣੀ, ਅੱਜ ਤੋਂ ਪੰਜ ਸਾਲ ਪਹਿਲੇ ਕਿਹੜੀ ਫਰਮ ਨੇ ਕਿੰਨੇ ਕੰਮ ਕੀਤੇ, ਉਹ ਜਾਂਚ ਕਰਨਾ ਬੜਾ ਔਖਾ ਹੈ। ਦੇਖੋ ਸਿੰਚਾਈ ਘੁਟਾਲਾ ਹੋਇਆ ਸੀ ਬਾਰਾਂ ਸੌ ਕਰੋੜ ਰੁਪਏ ਦਾ, ਕਿੰਨੇ ਸਾਲ ਪਹਿਲੇ ਉਹ ਸਾਹਮਣੇ ਆਇਆ ਸੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਰੌਲਾ ਪਿਆ, ਫਿਰ ਸੋਲਾਂ ਦੇ ਵਿੱਚ ਪਿਆ, ਫਿਰ ਸਰਕਾਰ ਇਹ ਇਹਨਾਂ ਦੇ ਆਉਣ ਤੇ ਮਾਮਲਾ ਦਰਜ ਵੀ ਹੋਇਆ, ਪਰ ਹਜੇ ਤੱਕ ਵੀ ਜਿਹੜਾ ਉਹ ਸੱਚਾਈ ਜਿਹੜੀ ਹੈ ਉਸ ਤਰ੍ਹਾਂ ਹੀ ਉਹ ਲਪੇਟੇ ਖਾ ਰਹੀ ਹੈ। ਜਿਹੜਾ ਨੁਕਸਾਨ ਸਰਕਾਰ ਨੂੰ ਅਲਟੀਮੇਟਲੀ ਹੋਇਆ, ਜਿਹੜਾ ਜਨਤਾ ਦੇ ਪੈਸੇ ਦਾ, ਜਿਹੜਾ ਸਰਕਾਰ ਦਾ ਜਿਹੜਾ ਪੈਸਾ, ਜਿਹੜਾ ਟੈਕਸ ਦਾ ਪੈਸਾ ਡਿਵੈਲਪਮੈਂਟ ਤੇ ਖਰਚ ਹੋਣਾ ਚਾਹੀਦਾ ਸੀ, ਉਹ ਤੇ ਡਿਵੈਲਪਮੈਂਟ ਤੇ ਤਾਂ ਖਰਚ ਹੀ ਨਹੀਂ ਹੁੰਦਾ। ਅਸੀਂ ਕਈ ਵਾਰੀ ਕਿਹਾ ਵੀ ਜੇ ਡਿਵੈਲਪਮੈਂਟ ਤੇ ਵਾਕਈ ਇਹ ਪੈਸਾ ਰਕੇਸ਼ ਜੀ ਖਰਚ ਹੋਵੇ ਨਾ, ਤੇ ਅੱਜ ਸਟੀਲ ਦੀਆਂ ਸੜਕਾਂ, ਚਾਂਦੀ ਦੀਆਂ ਸੜਕਾਂ ਬਣ ਜਾਣ।
ਬਿਲਕੁਲ ਬਣ ਜਾਣੀ ਹੈ। ਵੇਖੋ, ਡਾਕੂਮੈਂਟ ਬੇਸਡ ਐਵੀਡੈਂਸ ਉਹ ਸਾਬਤ ਕਰ ਰਿਹਾ ਕਿ ਫਰਮ ਗਲਤ ਢੰਗ ਨਾਲ ਭਰੀਆਂ ਤੇ ਵਿਜੀਲੈਂਸ ਕਹਿ ਰਹੀ ਕਿ ਜਾਂਚ ਕਰ ਰਹੀ ਆ।
ਜੀ
ਪਰ ਸਾਡਾ D four U news ਦਾ ਮੰਨਣਾ ਹੈ ਕਿ ਜਿਨ੍ਹਾਂ ਫਰਮਾਂ ਦੀ ਬੁਨਿਆਦ ਹੀ ਗਲਤ ਹੈ ਤੇ ਗਲਤ ਐਵੀਡੈਂਸ ਦੇ ਕੇ ਰਜਿਸਟਰ ਹੋਈਆਂ ਹਨ, ਉਹਨਾਂ ਤੇ ਐਫ ਆਈ ਆਰ ਰਜਿਸਟਰ ਹੋਣੀ ਚਾਹੀਦੀ ਆ।
ਜੀ
ਇਹਨਾਂ ਨੂੰ ਜਾਂਚ ਦਾ ਹਿੱਸਾ ਬਣਾਉਣਾ ਚਾਹੀਦਾ ਵੀ ਇਹਨਾਂ ਕਿਹੜੇ ਕਿਹੜੇ ਕੰਮ ਕੀਤੇ, ਕਿੱਦਾਂ ਕੀਤੇ, ਉਹ ਕੀਤੇ ਵੀ ਆ ਕਿ ਨਹੀਂ ਕੀਤੇ, ਉਹਦੀ ਕੁਆਲਿਟੀ ਕੀ।
ਰਕੇਸ਼ ਜੀ, ਜੇ
ਪਹਿਲੀ ਗੱਲ ਤੇ ਹੈਗੀ ਵੀ ਉਹ ਫਰਮਾਂ ਦੇ ਕੇਸ ਤੇ ਰਜਿਸਟਰਡ ਕਰੋ, ਉਹ ਅਫਸਰਾਂ ਦੇ ਕੇਸ ਰਜਿਸਟਰਡ ਕਰੋ, ਉਹਨਾਂ ਦੇ ਵਿਰੁੱਧ ਤਰਤੀਮਾ ਚਲਾਨ ਪੇਸ਼ ਕਰੋ ਜਿਨ੍ਹਾਂ ਨੇ ਫਰਮਾਂ ਰਜਿਸਟਰਡ ਕੀਤੀਆਂ ਸੀ।
ਚਾਹੇ ਉਹ ਅਫਸਰ ਹੈ ਚਾਹੇ ਕੋਈ ਵੀ। ਰਕੇਸ਼ ਜੀ, ਪਹਿਲੇ ਇਹ ਸੁਣਾ ਦਈਏ ਜਿਹੜੇ ਐਸ ਐਸ ਕੰਸਟਰਕਸ਼ਨ ਹੈ ਜੀ।
ਕੰਸਟਰਕਸ਼ਨ ਦੀ ਇਹ ਗੱਲ ਕਹੀ ਦੱਸਣੀ ਸੀ ਵੀ ਆਹ ਹੁਣ ਅੱਜ ਉਹੀ ਐਸ ਐਸ ਪਹਿਲਾਂ ਬਿਲਡਰ ਦੀ ਕੀਤੀ, ਅੱਜ ਐਸ ਐਸ ਕੰਸਟਰਕਸ਼ਨ ਦੀ ਕਰਾਂਗਾ। ਮੈਂ ਤੁਹਾਨੂੰ ਉਹ ਬੇਨਤੀ ਕਰੂੰਗਾ ਵੀ ਉਹ ਕਿੱਦਾਂ ਰਜਿਸਟਰਡ ਹੋਈ, ਜਿਹੜੀ ਐਪਲੀਕੇਸ਼ਨ ਉਹਦੀ ਪੜ੍ਹ ਕੇ ਵਿਖਾਓ ਲੋਕਾਂ ਨੂੰ ਤੇ ਸੁਣਾਓ ਵੀ ਕਿੱਡੇ ਮਹਾਂਪੁਰਸ਼ ਵਧੀਆ ਬੰਦੇ ਆ ਉਹ।
ਮੈਂ ਰਕੇਸ਼ ਜੀ, ਤੁਸੀਂ ਹੈਰਾਨ ਹੋਵੋਗੇ, ਜੋ ਸਾਡੀ ਜਾਣਕਾਰੀ ਹੈ ਵੀ ਇਸ ਬੰਦੇ ਨੂੰ, ਇਸ ਮਹਾਸ਼ੇ ਨੂੰ, ਜਿਹੜੇ ਐਸ ਐਸ ਕੰਸਟਰਕਸ਼ਨ ਵਾਲੇ ਆ ਨਾ ਜੀ, ਇਹਨਾਂ ਨੂੰ ਕਰੀਬ ਕਰੀਬ ਤਿੰਨ ਕਰੋੜ ਦੇ ਕੰਮ ਜਿਹੜੇ ਆ ਉਹ ਅਲਾਟ ਕੀਤੇ ਗਏ। ਥੋੜੀ ਫਿਗਰ ਅੱਗੇ ਪਿੱਛੇ ਹੋ ਸਕਦੀ ਹੈ। ਉਹ ਚਿੱਠੀ ਲਿਖਦੇ ਆ, ਨਾਲ ਨਾਲ ਮੈਂ ਵੀਡੀਓ ਐਡੀਟਰ ਨੂੰ ਵੀ ਬੇਨਤੀ ਕਰਾਂਗਾ ਇਹ ਚਿੱਠੀ ਸਕਰੀਨ ਤੇ ਦਿਖਾਉਣ। ਉਹ ਲਿਖਦੇ ਆ, सेवा में ਚੇਅਰਮੈਨ ਸਾਹਿਬ, ਦੇਖੋ, मैं राम कुमार सन ऑफ श्री रजनीश कुमार बेनती करता हूं कि मैं पार्टनरशिप फर्म में छोटे छोटे काम करता था और अब मैं अपना काम करना चाहता हूं, इसलिए बेनती है कि मेरी फर्म एस एस कंस्ट्रक्शन के नाम से रजिस्टर कर दी जाए। आपकी बहुत मेहरबानी होगी। आपका शुभ चिंतक। ਮਤਲਬ ਜਿਹਨੂੰ ਚੇਅਰਮੈਨ ਨਹੀਂ ਲਿਖਣਾ ਆਂਦਾ, ਉਹਨੂੰ ਵੀ ਤੁਸੀਂ ਠੇਕੇਦਾਰ ਬਣਾ ਦਿੱਤਾ।
ਯਾਰ ਜੀ ਛੋਟੇ ਛੋਟੇ ਕੰਮ ਕਰਦਾ ਸੀ ਤੇ ਉਹਨੇ ਸਾਬਕਾ ਚੇਅਰਮੈਨ ਦਾ ਕੋਈ ਕਰੀਬੀ ਰਿਸ਼ਤੇਦਾਰ ਸੀ, ਇਸ ਕਰਕੇ ਹੁੰਦਾ ਮੈਂ ਕਿਉਂ ਨਾ ਵੱਡੇ ਕੰਮ ਕਰਾਂ, ਉਹ ਵੱਡਾ ਠੇਕੇਦਾਰ ਹੋ ਗਿਆ ਨਾ।
ਜਾਂ ਉਹਨੂੰ ਜਾਂ ਉਹਨੂੰ ਸਮਝਾਤਾ ਗਿਆ ਵੀ ਨਹੀਂ, ਤੂੰ ਬੂੰਦੀ ਲੁੱਟ ਲੈ, ਮੌਕਾ ਆਇਆ।
ਜਿਹਨੂੰ ਚਿੱਠੀ ਲਿਖਣੀ ਨਹੀਂ ਆਉਂਦੀ ਉਹ ਟੈਲ ਕੀ ਲਾਊਗਾ?
ਟੈਲਾਂ ਲਾਈਆਂ ਕਿ ਕੀ ਕੀਤਾ ਰਕੇਸ਼ ਜੀ, ਇਹ ਵੀ ਵੇਖੋ ਨਾ, ਜਾਂਚ ਦਾ ਵਿਸ਼ਾ ਹੈ। ਗੱਲ ਤੇ ਫਿਰ ਤੁਹਾਡੀ ਗੱਲ ਠੀਕ ਹੈ ਵੀ ਸਿੱਟ ਇੰਨੀ ਲੰਬੀ ਲਟਕ ਕਿਉਂ ਰਿਹਾ ਕੰਮ ਸਵਾਲ।
ਵੇਖੋ, ਗੱਲ ਠੀਕ ਆ ਵੀ ਇਹ ਹੈਗਾ ਜੀ ਮਾਲਕ ਰਾਮ ਵਡੇਰਾ ਪੁੱਤਰ ਰਜਨੀਸ਼ ਵਡੇਰਾ ਤੁਸੀਂ ਦੱਸਿਆ, ਤੇ ਇਹ ਹੈਗਾ ਜੀ ਐਸ ਐਸ ਕੰਸਟਰਕਸ਼ਨ ਕਈ ਮਾਪਦੰਡ ਰਜਿਸਟਰਡ ਪੂਰੀ ਨਹੀਂ ਕਰਦਾ।
ਜੀ ਜੀ
ਬਾਈ ਸੱਤ ਵੀਹ ਨੂੰ ਸੀ ਕੈਟਾਗਰੀ ਦੇ ਵਿੱਚ ਰਜਿਸਟਰ ਕਰ ਦਿੱਤਾ ਜਾਂਦਾ ਹੈ।
ਜੀ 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 ਜੀ
ਤੇ ਕਰਦਾ ਕੌਣ ਹੈ ਫਾਈਲ ਨੂੰ? ਐਕਸ਼ਨ ਰਵਿੰਦਰਪਾਲ ਸਿੰਘ ਕਾਹਲੋਂ।
ਜੀ
ਉਹੀ ਲੈਟਰ ਰਜਿਸਟਰ ਕਰਦੇ ਆ ਐਕਸ਼ਨ ਰਵਿੰਦਰਪਾਲ ਸਿੰਘ ਕਾਹਲੋਂ ਕਿ ਇਹ ਉਹ ਆਂਦਾ ਵੀ ਮੈਂ ਯਾਰ ਏਡੇ ਵੱਡੇ ਸਾਬਕਾ ਚੇਅਰਮੈਨ ਦੇ ਰਿਸ਼ਤੇਦਾਰ ਹਾਂ, ਮੈਨੂੰ ਸੀ ਕੈਟਾਗਰੀ ਕਰਤਾ।
ਜੀ
ਸੀ ਕੈਟਾਗਰੀ ਪੰਜਾਹ ਲੱਖ ਤੋਂ ਵੱਧ ਕੰਮ ਨਹੀਂ ਕਰ ਸਕਦੇ। ਉਹ ਫਿਰ ਕੀ ਕਰਦਾ ਕਿ ਦੁਬਾਰਾ ਐਪਲੀਕੇਸ਼ਨ ਦੇ ਦਿੰਦਾ।
ਅੱਛਾ ਕਿ ਜੀ, ਪਹਿਲੇ ਪਹਿਲੇ ਉਹ ਐਪਲੀਕੇਸ਼ਨ ਦੱਸਦੀ ਹੈ ਜਿੱਥੇ ਇਹਦੀ ਇਨਲਿਸਟਮੈਂਟ ਹੁੰਦੀ ਹੈ।
ਤੇ
ਉਹ ਦੇਖੋ, ਉਹਦੇ 'ਚ ਲਿਖਿਆ ਜਾਂਦਾ ਹੈ ਐਸ ਐਸ ਕੰਸਟਰਕਸ਼ਨ ਦੀ ਇਨਲਿਸਟਮੈਂਟ ਕਰਨ ਬਾਰੇ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਦੱਸਿਆ ਜਾਂਦਾ ਹੈ ਕਿ S S construction shop number ਇੱਕ, ਸਬਜੀ ਮੰਡੀ ਵੱਲਾ, ਅੰਮ੍ਰਿਤਸਰ ਵੱਲੋਂ ਟਰਸਟ ਦਫ਼ਤਰ ਵਿੱਚ ਠੇਕੇਦਾਰ ਵਜੋਂ ਸਿਵਲ ਵਰਕ ਦੇ ਕੰਮਾਂ ਲਈ ਇਨਲਿਸਟਮੈਂਟ ਕਰਨ ਦੀ ਬੇਨਤੀ ਕੀਤੀ ਹੈ। ਪ੍ਰਾਰਥੀ ਵੱਲੋਂ ਆਪਣੇ ਬਿਨੈ ਪੱਤਰ ਦੇ ਨਾਲ ਜੀ ਐਸ ਟੀ ਨੰਬਰ, ਹਲਫੀਆ ਬਿਆਨ, ਪੈਨ ਕਾਰਡ, ਕੰਪਨੀ ਪਾਸ ਮਸ਼ੀਨਾਂ ਦਾ ਹਲਫੀਆ ਬਿਆਨ, ਬੈਂਕ ਸਟੇਟਮੈਂਟ ਤੇ ਕੰਪਨੀ ਅਧੀਨ ਕੰਮ ਕਰ ਰਹੇ ਇੰਜੀਨੀਅਰ ਦੇ ਸਰਟੀਫਿਕੇਟ ਆਦਿ ਸੰਬੰਧਿਤ ਦਸਤਾਵੇਜ਼ ਨੱਥੀ ਕੀਤੇ ਗਏ ਨੇ। ਜ਼ਿਕਰਯੋਗ ਹੈ ਕਿ ਐਸ ਐਸ ਕੰਸਟਰਕਸ਼ਨ ਨੂੰ ਦਸ ਹਜ਼ਾਰ ਰੁਪਏ ਰਜਿਸਟਰਡ ਫੀਸ ਲੈ ਕੇ ਸੀ ਕਲਾਸ ਸਿਵਲ ਵਰਕ ਦੇ ਕੰਮਾਂ ਲਈ ਮਹੀਨਾ ਜੁਲਾਈ ਦੋ ਹਜ਼ਾਰ ਵੀਹ ਤੋਂ ਇਕੱਤੀ ਤਿੰਨ ਪੰਜੀ ਤੱਕ ਰਜਿਸਟਰਡ ਕਰਨ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਹਦੇ ਨਾਲ ਹੀ ਕਿ ਜੀ, ਕਿਉਂਕਿ ਦੱਸਣਾ ਜ਼ਰੂਰੀ ਹੈ, ਇਹਦੇ ਨਾਲ ਹੀ ਅਗਲਾ ਜਿਹੜਾ ਦਸਤਾਵੇਜ਼ ਹੈ ਨਾ, ਇਸ ਨਾਲ ਸੰਬੰਧਿਤ ਹੈ, ਉਹ ਸਾਈਨ ਵੀ ਤੁਸੀਂ ਦੇ ਸਕਦੇ ਹੋ। ਮੈਂ ਵੀਡੀਓ ਐਡੀਟਰ ਨੂੰ ਫਿਰ ਬੇਨਤੀ ਕਰਾਂਗਾ, ਉਹ ਜਿਹੜੀ ਸਿਗਨੇਚਰ ਹੈ ਉਹ ਚਿੱਠੀ ਦੇ ਉੱਤੇ ਸਾਰੇ ਅਫਸਰਾਂ ਦੇ ਉਹ ਜ਼ੂਮ ਕਰਕੇ ਦਿਖਾ ਦਿੱਤੇ ਜਾਣ। ਅੱਗੇ ਅੱਗੇ ਜੀ ਹੈਗਾ ਕਿ ਜਦੋਂ ਫਿਰ ਆ ਜਾਂਦਾ ਵੀ ਠੇਕੇਦਾਰ ਨੂੰ ਰਜਿਸਟਰ ਰਿਨਿਊਅਲ ਦਾ ਸਰਟੀਫਿਕੇਟ ਜਦੋਂ ਦਿੱਤਾ ਜਾਂਦਾ, ਹੁਣ ਇਹ ਰਜਿਸਟਰ ਦੇ ਸਾਈਨ ਨੇ ਰਕੇਸ਼ ਜੀ, ਜਿਹੜੇ ਇਸ ਵੇਲੇ ਐਕਸੀਅਨ ਨੇ ਨਾ, ਰਵਿੰਦਰਪਾਲ ਸਿੰਘ ਕਾਹਲੋਂ, ਰਵਿੰਦਰਪਾਲ ਸਿੰਘ ਕਾਹਲੋਂ ਨੂੰ ਮੈਂ ਫੋਨ ਕਰ ਰਿਹਾ, ਉਹਨਾਂ ਨੂੰ ਪੁੱਛਿਆ, ਰਵਿੰਦਰਪਾਲ ਸਿੰਘ ਕਾਹਲੋਂ ਸਾਹਿਬ, ਵੀ ਕਿਆ ਤੁਸੀਂ ਵਾਕਈ ਜਿਹੜਾ ਇਹ ਫਰਮ ਰਜਿਸਟਰਡ ਕੀਤੀ ਹੈ?
ਜੀ
ਹੁਣ ਪਹਿਲੇ ਤੇ ਦਰਸ਼ਕਾਂ ਨੂੰ ਸੁਣਾ ਦਈਏ ਕਿ ਕਾਹਲੋਂ ਸਾਹਿਬ ਦਾ ਇਸ ਸੰਬੰਧੀ ਕੀ ਬਿਆਨ ਹੈ।
ਜੀ ਜੀ ਜੀ।
ਸਤਿ ਸ਼੍ਰੀ ਅਕਾਲ ਕਾਹਲੋਂ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੀਪਕ ਭੰਡਾਰੀ ਬੋਲ ਰਿਹਾ ਕਾਹਲੋਂ ਸਾਹਿਬ।
ਹਾਂਜੀ ਭੰਡਾਰੀ ਸਾਹਿਬ।
ਕੀ ਹਾਲ ਜੇ?
ਬਸ ਠੀਕ ਹੈ ਜੀ।
ਅੱਛਾ ਕਾਹਲੋਂ ਸਾਹਿਬ, ਪਹਿਲੇ ਤੇ ਇੱਕ ਦੱਸਣਾ, ਕੋਈ ਵੀ ਬੰਦਾ ਜਿਹੜਾ ਜਿਹਦਾ ਕੋਈ ਰਿਸ਼ਤੇਦਾਰ ਚੇਅਰਮੈਨ ਹੋਵੇ ਜਾਂ ਐਮਐਲਏ ਹੋਵੇ ਜਾਂ ਲੋਕਲ ਬਾਡੀ 'ਚ ਲੱਗਾ ਹੋਵੇ ਜਾਂ ਉਹਦਾ ਅਫਸਰ ਹੋਵੇ, ਉਹਦਾ ਕੋਈ ਰਿਸ਼ਤੇਦਾਰ ਠੇਕੇਦਾਰ ਬਣ ਸਕਦਾ ਹੈ?
ਮੈਨੂੰ ਇਹਦੀ ਕੋਈ ਨੌਲੇਜ ਨਹੀਂ ਜੀ ਸਾਹਿਬ।
ਚਲੋ ਕੋਈ ਨਹੀਂ। ਇੱਕ ਨਾ ਤੁਹਾਡੇ ਇੱਕ ਰਾਮ ਵਡੇਰਾ ਹੈ, ਮਿਸਟਰ ਕੋਈ ਰਾਮ ਵਡੇਰਾ, ਉਹਨਾਂ ਦੇ ਤੁਸੀਂ ਵਿਜੀਲੈਂਸ 'ਚ ਬਿਆਨ ਵੀ ਦੇ ਕੇ ਆਏ ਹੋ ਵੀ ਤੁਹਾਡੇ ਤੁਹਾਡੇ ਟਾਈਮ ਤੇ ਨਾ ਇੱਕ ਸਾਈਨ ਹੋਏ ਨੇ ਵੀ ਤੁਸੀਂ ਉਹਦੀ ਫਰਮ ਜਿਹੜੀ ਹੈ ਕੰਸਟਰਕਸ਼ਨ, ਐਸ ਐਸ ਕੰਸਟਰਕਸ਼ਨ ਜਿਹੜੀ ਹੈ ਸਬਜੀ ਮੰਡੀ ਵੱਲਾ,
ਹਾਂਜੀ।
ਉਹਨੂੰ ਤੁਸੀਂ ਬਣਾਤਾ ਸੀ ਕੈਟਾਗਰੀ ਦਾ ਠੇਕੇਦਾਰ ਬਣਾਤਾ ਤੁਸੀਂ ਉਹਨੂੰ, ਕੋਈ ਡਾਕੂਮੈਂਟਸ ਵੀ ਨਹੀਂ ਕਿ ਉਹਨੇ ਪਰਫਾਰਮਾ ਪਰਫੂਰਮਾ ਵੀ ਨਹੀਂ ਫਿਲ ਕੀਤਾ। ਇਹ ਮੇਰੇ ਕੋਲ ਜਾਣਕਾਰੀ ਆਈ ਹੈ।
ਇਹ ਹੁਣ ਮੇਰੇ ਕੋਲ ਕੋਈ ਜਾਣਕਾਰੀ ਨਹੀਂ, ਮੈਂ ਤਾਂ ਫਾਈਲ ਵੇਖ ਕੇ ਦੱਸ
ਮੇਰੇ ਕੋਲ ਡਾਕੂਮੈਂਟਸ ਹੈਗੇ ਸਰ, ਤੁਹਾਡੇ ਸਾਈਨ ਹੈਗੇ ਉਹਨਾਂ ਤੇ।
ਪਰ ਮੈਂ ਵੀ ਵੇਖ ਲਾਂ ਸਰ।
ਅੱਛਾ ਜੀ, ਚਲੋ। ਤੇ ਤੁਸੀਂ ਵਿਜੀਲੈਂਸ ਕੋਈ ਬਿਆਨ ਦਿੱਤੇ ਤੁਸੀਂ ਇਹਨੂੰ ਲੈ ਕੇ?
ਇਹ ਤਾਂ ਚੇਤਾ ਨਹੀਂ ਜੇ ਮੈਨੂੰ, ਮੈਨੂੰ ਵੇਖਣਾ ਪੈਣਾ।
ਤੁਹਾਨੂੰ ਕਿੰਨੀ ਵਾਰੀ ਵਿਜੀਲੈਂਸ ਨੇ ਬੁਲਾਇਆ ਕਾਹਲੋਂ ਸਾਹਿਬ ਇੱਥੇ ਤੇ?
ਉਹ ਵਿਜੀਲੈਂਸ ਵਾਲੇ ਅਸੀਂ ਤਾਂ ਪਿਛਲੇ ਦੋ ਤਿੰਨ ਸਾਲਾਂ ਤੋਂ ਉੱਥੇ ਹੀ ਰਹੇ ਹਾਂ, ਕਈ ਕੰਮਾਂ ਤੇ ਗਏ, ਹੁਣ ਪਤਾ ਨਹੀਂ, ਚੇਤਾ ਨਹੀਂ।
ਤੇ ਮੈਂ ਕਦੋਂ ਤੁਹਾਨੂੰ ਦੁਬਾਰਾ ਪੁੱਛ ਲਵਾਂ ਜੀ, ਇਹ ਚੇਤਾ ਆ ਜਾਏਗਾ ਤੁਹਾਨੂੰ?
ਮੈਂ ਤੁਹਾਨੂੰ ਆ ਕੇ ਦੱਸ ਦਾਂਗਾ ਗੱਲ ਕੀ ਹੈ।
ਨਹੀਂ ਨਹੀਂ ਸਰ, ਮੈਨੂੰ ਥੋੜਾ ਜਿਹਾ ਦੱਸ ਦਿਓ ਆ ਕੇ ਤੇ ਚਲੋ ਆ ਜਾਣਾ, ਮੈਂ ਤਾਂ ਖਬਰ ਕਰਨੀ ਹੈ ਜੀ ਕੱਲ੍ਹ।
ਪਰ ਮੈਨੂੰ ਲੱਭ- ਵੇਖਣਾ ਪੈਣਾ ਵੀ ਕਿਹੜਾ ਕੀ ਨਾਮ ਆ।
S S construction.
S S ਦੱਸ, ਮੈਂ ਦੇਖ ਲੈਣਾ ਜੀ।
ਚਲੋ ਠੀਕ ਹੈ ਜੀ ਕਾਹਲੋਂ ਸਾਹਿਬ।
ਠੀਕ ਹੈ ਜੀ।
ਕਾਹਲੋਂ ਸਾਹਿਬ ਦੇ ਬਿਆਨ ਤੁਸੀਂ ਸੁਣ ਲਏ ਨੇ, ਉਹ ਕੀ ਕਹਿੰਦੇ ਨੇ ਮੈਂ ਵੇਖ ਕੇ ਦੱਸਾਂਗਾ, ਪਰ ਇਹ ਡਾਕੂਮੈਂਟ ਜਿਹੜੇ ਕਾਹਲੋਂ ਸਾਹਿਬ ਦੇ ਸਾਈਨ ਕੀਤੇ ਗਏ ਅਸੀਂ ਸਕਰੀਨ ਤੇ ਦਿਖਾਤੇ ਨੇ, ਕਾਹਲੋਂ ਸਾਹਿਬ ਦੇਖ ਸਕਦੇ ਨੇ। ਤੇ ਜੇ ਕਾਹਲੋਂ ਸਾਹਿਬ ਦੇ ਇਹ ਸਾਈਨ ਨਹੀਂ ਨੇ ਜਾਂ ਉਹਨਾਂ ਦੇ ਕਿਸੇ ਨੇ ਫਰਜ਼ੀ ਸਾਈਨ ਕੀਤੇ ਨੇ ਇੰਪਰੂਵਮੈਂਟ ਟਰਸਟ ਦੇ ਵਿੱਚ, ਕਿਉਂਕਿ ਸਭ ਸਹੀ ਹੈ, ਤੇ ਸਾਨੂੰ ਬੇਨਤੀ ਉਹਨਾਂ ਨੂੰ ਕਿ ਦੱਸ ਦੇਣ ਕਿ ਮੇਰੇ ਸਾਈਨ ਜਿਹੜੇ ਫਰਜ਼ੀ ਨੇ, ਨਹੀਂ ਤੇ ਇਹ ਮੰਨ ਲਿਆ ਜਾਏਗਾ ਕਿ ਉਹਨਾਂ ਨੇ ਇਹ ਕੰਮ ਕੀਤਾ। ਰਕਿਆ ਜੀ, ਹੁਣ ਕੁਝ ਅਫਸਰ ਜਿਹੜੇ ਨੇ, ਜਿਵੇਂ ਕਾਹਲੋਂ ਸਾਹਿਬ ਕਹਿੰਦੇ ਵੀ ਮੈਨੂੰ ਪਤਾ ਨਹੀਂ ਕੰਮ ਕਰ ਸਕਦਾ ਨਹੀਂ ਕਰ ਸਕਦਾ, ਉਹਦੇ ਤੇ ਵੀ ਆਉਣਾ ਮੈਂ। ਇਹ ਚਾਲੀ ਪੇਜਾਂ ਦੇ ਸਾਡੇ ਕੋਲ ਪੂਰੇ ਡਾਕੂਮੈਂਟਸ ਨੇ ਜਿਹਦੇ ਵਿੱਚ ਸਪਸ਼ਟ ਲਿਖਿਆ ਹੈ ਵੀ individual relative working in U L B, ਉਹਦੀ ਕੰਡੀਸ਼ਨ ਮੈਂ ਪੜ੍ਹ ਕੇ ਸੁਣਾਉਣਾ ਰਕੇਸ਼ ਜੀ, ਤੁਸੀਂ ਉਹਦਾ ਤਰਜਮਾ ਕਰ ਦੇਣਾ। ਵੀਡੀਓ ਐਡੀਟਰ ਨੂੰ ਫਿਰ ਬੇਨਤੀ ਕਰਾਂਗਾ ਇਸ ਡਾਕੂਮੈਂਟ ਨੂੰ ਸਾਹਮਣੇ ਸਕਰੀਨ ਤੇ ਦਿਖਾਇਆ ਜਾਏ। ਇਕੱਤੀ ਨੰਬਰ ਇੱਕ ਕਲੌਜ਼ ਹੈ, individual contractor oblique partner in a partnership firm oblique member of cooperative labour and construction society whose near relatives are account officer oblique accountants or engineering officers between the grades of chief engineer and junior engineer, both inclusive, in the local body department shall not be allowed to tender for work falling in the jurisdiction of the office responsible for, for award and execution of contract where the near relative is working. For this purpose, a near relative shall mean wife, husband, partners, grandparents, children, grandchildren, brother, sister, first uncle, first cousin, auntie, their corresponding in law and person debarred vide nodal provisions of rule number seven of Punjab Municipal General Rules nineteen seventy-nine as amended from time to time. ਮੈਂ ਇਹ ਚਾਹਾਂਗਾ ਕਿ ਉਹ ਅਫਸਰ ਸਾਹਿਬਾਨ, ਚਾਹੇ ਉਹ ਕਾਹਲੋਂ ਸਾਹਿਬ ਨੇ ਚਾਹੇ ਉਹ ਐਸਈ ਸਾਹਿਬ ਨੇ ਮੌਜੂਦਾ, ਉਹ ਵੀ ਕਹਿੰਦੇ ਸਨ ਵੀ ਮੈਂ ਸਪਸ਼ਟ ਨਹੀਂ ਹਾਂ, ਇਹਨੂੰ ਕਲੌਜ਼ ਨੂੰ ਪੜ੍ਹ ਲੈਣ ਤੇ ਉਹਨਾਂ ਨੂੰ ਇਹ ਪਤਾ ਲੱਗ ਜਾਏਗਾ।
ਦੇਖੋ, ਇਹ 'ਚ ਸਪਸ਼ਟ ਲਿਖਿਆ, ਜੇਈ ਤੋਂ ਲੈ ਕੇ ਚੀਫ ਇੰਜੀਨੀਅਰ ਤੱਕ, ਐਸਈ ਤੱਕ, ਕੋਈ ਵੀ ਅਫਸਰ, ਉਹਦਾ ਕੋਈ ਵੀ ਨਜ਼ਦੀਕੀ ਰਿਸ਼ਤੇਦਾਰ ਉਹ ਜਿਹੜਾ ਹੈਗਾ ਵਾ, ਉਹਦੇ ਜੁਰੀਡਿਕਸ਼ਨ ਦੇ ਵਿੱਚ ਫਰਮ ਬਣਾ ਕੇ ਕੰਮ ਠੇਕੇਦਾਰੀ ਦਾ ਨਹੀਂ ਕਰ ਸਕਦਾ, ਉਹ ਇਲੀਗਲ ਆ।
ਜੀ ਜੀ ਤਿਰਕੇ ਜੀ, ਇਹਦੇ ਚ ਹੋਰ ਦੱਸ ਦਈਏ ਦਰਸ਼ਕਾਂ ਨੂੰ, ਇੱਕ ਹੋਰ ਡਾਕੂਮੈਂਟ ਮੈਂ ਫਿਰ ਵੀਡੀਓ ਐਡੀਟਰ ਨੂੰ ਬੇਨਤੀ ਕਰਾਂਗਾ ਸਕਰੀਨ ਤੇ ਦਿਖਾ ਦੇਣ। ਐਫੀਡੇਵਿਟ ਲਿਆ ਜਾਂਦਾ ਹੈ ਜਿਹੜਾ ਵੀ ਫਰਮ ਜਿਹਨੇ ਆਪਣੀ ਰਜਿਸਟਰਡ ਕਰਾਣੀ ਹੈ, ਉਹਦੇ ਛੇ ਨੰਬਰ ਕਲੌਜ਼ ਹੈ। ਵੈਸੇ ਤਾਂ ਅੱਠ ਨੌਂ ਪੁਆਇੰਟਸ ਨੇ ਜਿਹਦੀ ਹੈਗੀ ਹੈ, ਮੈਂ ਸਿਰਫ ਛੇ ਨੰਬਰ ਪੜਾਂਗਾ ਜਿਹਦੇ ਸਪਸ਼ਟ ਲਿਖਿਆ ਹੈ that no relative of mine is working in improvement trust oblique municipal corporation Amritsar, nor any relative is a elected member, it means municipal commission councillor, M L A or M P.
ਇਹ ਜਿਹੜਾ ਐਫੀਡੇਵਿਟ ਆ, ਰਾਮ ਵਡੇਰਾ ਪੁੱਤਰ ਰਜਨੀਸ਼ ਵਡੇਰਾ ਵੱਲੋਂ ਦਿੱਤਾ ਗਿਆ।
ਜਦ ਕਿ ਉਹਦਾ ਕਰੀਬੀ ਰਿਸ਼ਤੇਦਾਰ ਉਸ ਸਮੇਂ ਚੇਅਰਮੈਨ ਸੀ ਜਦੋਂ ਇਹ ਰਜਿਸਟਰਡ ਕੀਤੀ ਗਈ।
ਇਹ ਆਰੋਪ ਲੱਗ ਰਹੇ ਨੇ।
ਬਿਲਕੁਲ ਆਰੋਪ ਕੀ ਆ, ਡਾਕੂਮੈਂਟ ਬੋਲਣ ਡੇ ਆ, ਆਰੋਪ ਨਹੀਂ, ਡਾਕੂਮੈਂਟ ਹੀ ਬੋਲਣ ਡੇ ਆ।
ਜੀ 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 ਜੀ
ਵੇਖਣ ਦੀ ਗੱਲ ਇਹ ਵੀ ਉਹ ਆਂਦਾ ਵੀ ਰਿਸ਼ਤੇਦਾਰ ਹੋ ਗਏ ਤੇ ਮੈਂ ਛੋਟੇ ਮੋਟੇ ਕੰਮ ਕਰਾਂ, ਫਿਰ ਇੱਕ ਐਪਲੀਕੇਸ਼ਨ ਦੇਣ ਦਾ। ਉਹਨੂੰ ਕੀ ਕਰਦੇ, ਬਿਨਾਂ ਕੰਮ ਕੀਤੇ ਸੀ ਚੋਂ ਬੀ ਕਰ ਦਿੰਦੇ ਆ ਵੀ ਚੱਲ ਬੀ ਦੇ ਵਿੱਚ ਆ ਜਾ ਤੂੰ ਹੁਣ।
ਜੀ।
ਤੇ ਐਫੀਡੇਵਿਟ ਜਿਹੜਾ ਦਿੰਦਾ, ਅੱਜ ਛੇ ਨੰਬਰ ਤੇ ਲਿਖਦਾ ਵੀ ਮੇਰਾ ਕੋਈ ਵੀ ਰਿਸ਼ਤੇਦਾਰ ਇੱਥੇ ਨਹੀਂ ਕੰਮ ਕਰਦਾ, ਨਾ ਲੱਗਿਆ, ਤੇ ਕੋਈ ਬੈਂਕ ਗਰੰਟੀ ਨਹੀਂ ਦਿੰਦਾ। ਤੇ ਜਦੋਂ ਜਦੋਂ ਠੇਕੇਦਾਰ ਨੂੰ ਅਪਗ੍ਰੇਡ ਕਰਨਾ ਹੁੰਦਾ, ਉਹ ਹਮੇਸ਼ਾ ਉਹਦੀ ਪਹਿਲੀ ਦਰਖਾਸਤ ਜਾਂ ਉਹਦੇ ਕੰਮ ਵੇਖ ਕੇ ਕਰਨਾ ਹੁੰਦਾ, ਨਾ ਕਿ ਨਵੀਂ ਐਪਲੀਕੇਸ਼ਨ ਲੈ ਕੇ।
ਜੀ।
ਇੱਥੇ ਤੇ ਤੁਹਾਨੂੰ ਆਪਣੇ ਅਫਸਰਾਂ ਦੀ ਜਿਹੜੀ ਐਫੀਸ਼ੀਐਂਸੀ ਪਤਾ ਲੱਗ ਜਾਂਦੀ ਕਾਹਲੋਂ ਸਾਹਿਬ ਦੀ ਕੀ ਹੈਗੀ ਆ, ਵੀ ਕਿੰਨੇ ਕੁ ਐਫੀਸ਼ੀਐਂਟ ਆ।
ਤੁਸੀਂ
ਉਹ ਜਿਹੜੇ ਕਹਿੰਦੇ ਆ ਵੀ ਇਹਨੂੰ ਪੁੱਛਿਆ ਵੀ ਤੁਸੀਂ ਵਿਜੀਲੈਂਸ ਵੀ ਬਿਆਨ ਦੇ ਕੇ ਆਏ ਜੇ ਇਹ ਫਰਮ ਦੇ ਖਿਲਾਫ, ਆਹੋ, ਆਂਦੇ ਮੈਨੂੰ ਤਾਂ ਦੋ ਤਿੰਨ ਸਾਲ ਹੋ ਗਏ ਵਿਜੀਲੈਂਸ 'ਚ ਜਾਂਦੇ, ਮੈਨੂੰ ਤਾਂ ਚੇਤਾ ਨਹੀਂ ਮੈਂ ਕਿਤੇ ਕਿਤੇ ਦਿੱਤੇ।
ਕਹਿੰਦੇ ਚੇਤਾ ਨਹੀਂ।
ਦਾ ਮਤਲਬ ਘਪਲੇ ਇਹਨਾਂ ਨੇ ਇੰਨੇ ਕੁ ਕੀਤੇ ਆ ਵੀ ਇਹਨਾਂ ਦੀ ਇੰਨੀਆਂ ਕੁ ਕੁਆਰੀਆਂ ਚੱਲਣ ਡੀਆਂ, ਵਿਜੀਲੈਂਸ ਨੂੰ ਵੀ ਸੀਰੀਅਸਲੀ ਨਹੀਂ ਲੈਂਦੇ। ਬੰਦਾ ਇੱਕ ਵਾਰੀ ਥਾਣੇ ਹੋਵੇ ਨਾ ਤੇ ਉਹਨੂੰ ਚੇਤਾ ਹੁੰਦਾ ਮੈਂ ਕੀ ਬਿਆਨ ਦੇ ਗਿਆ, ਕਿਹੜੇ ਕੇਸ 'ਚ ਗਿਆ, ਵੀ ਦੂਜੀ ਵਾਰ ਮੈਨੂੰ ਨਾ ਜਾਣਾ ਪਵੇ। ਉਹ ਤੇ ਬੜੇ ਫਖਰ ਨਾਲ ਕਹਿੰਦੇ ਆ ਵੀ ਮੈਨੂੰ ਤਾਂ ਦੋ ਤਿੰਨ ਸਾਲ ਹੋ ਗਏ ਵਿਜੀਲੈਂਸ ਕੋਲ ਜਾਂਦਿਆਂ, ਵੀ ਜਿੱਦਾਂ ਮੰਦਰ ਗੁਰਦੁਆਰੇ ਜਾਣ ਡੇ ਜੇ ਤੁਸੀਂ।
ਰਕੇਸ਼ ਜੀ, ਸਾਡੀ ਹੁਣ ਨਾ ਰਕੇਸ਼ ਜੀ, ਬੇਨਤੀ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਤੇ ਚੀਫ ਵਿਜੀਲੈਂਸ ਡਾਇਰੈਕਟਰ ਰਕੇ ਵਰਿੰਦਰ ਕੁਮਾਰ ਸ਼ਰਮਾ ਨੂੰ ਵੀ, ਵੀ ਤੁਸੀਂ ਇਹਨਾਂ ਨੂੰ ਕੋਈ ਟੀਮ ਜ਼ਿਆਦਾ ਦੇ ਦਿਓ, ਕਿਉਂਕਿ ਹੋ ਸਕਦਾ ਜਿਹੜੀ ਇਹ ਟੀਮ ਸਿੱਟ ਜਾਂਚ ਕਰ ਰਹੀ ਹੈ ਨਾ ਜੀ, ਇਹਨਾਂ ਕੋਲ ਬੰਦਿਆਂ ਦੀ ਘਾਟ ਹੋਵੇ, ਤਾਂ ਕਿ ਇਹ ਜਲਦ ਤੋਂ ਜਲਦ ਮਾਮਲਾ ਸੋਲਵ ਹੋ ਜਾਣਾ। ਕਿ ਜੇ ਜਿੰਨਾ ਚਿਰ ਇਹ ਸੱਚਾਈ ਜਨਤਾ ਦੇ ਸਾਹਮਣੇ ਨਹੀਂ ਆਏਗੀ ਵੀ ਕੌਣ ਕੌਣ, ਦੇਖੋ ਅਸੀਂ ਤਾਂ ਦੱਸ ਹੀ ਰਹੇ ਹਾਂ ਜੋ ਸਾਡਾ ਕੰਮ ਹੈ, ਕਿਉਂਕਿ ਸਾਡੇ ਕੋਲ ਦਸਤਾਵੇਜ਼ ਆਉਂਦੇ ਆ, ਸਾਡਾ ਕੰਮ ਹੀ ਹੈ ਖਬਰ ਕਰਨਾ, ਅਸੀਂ ਖਬਰ ਕਰ ਦਿੰਦੇ ਹਾਂ। ਤੇ ਇਹ ਵੀ ਅਸੀਂ ਦੱਸ ਦਈਏ ਵੀ ਅਸੀਂ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਰੱਖੀ ਹੋਈ। ਸਾਡਾ ਮਕਸਦ ਸਿਰਫ ਇੰਨਾ ਹੀ ਹੈ ਕਿ ਜਿਵੇਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਕੱਟੜ ਇਮਾਨਦਾਰ ਸਰਕਾਰ ਇਸ ਵੇਲੇ ਪੰਜਾਬ 'ਚ ਹੈ, ਅਸੀਂ ਵੀ ਕੱਟੜ ਇਮਾਨਦਾਰ ਸਰਕਾਰ ਦੀ ਸਪੋਰਟ ਕਰਦੇ ਹਾਂ ਤੇ ਕੱਟੜ ਇਮਾਨਦਾਰ ਸਰਕਾਰ ਦੇ ਹੁੰਦਿਆਂ ਹੀ ਇਹਨਾਂ ਘਪਲਿਆਂ ਨੂੰ ਉਜਾਗਰ ਕਰ ਰਹੇ ਹਾਂ। ਤੇ ਜੇ ਕਾਰਵਾਈ ਨਹੀਂ ਹੁੰਦੀ, ਕਿਸ ਤਰ੍ਹਾਂ ਉੱਥੇ ਏਅਰ ਇੰਡੀਆ ਦੀ ਜ਼ਮੀਨ ਟਰਾਂਸਫਰ ਹੋ ਜਾਂਦੀ ਹੈ, ਚੇਅਰਮੈਨ ਸਾਹਿਬ ਪਹਿਲੇ ਕਹਿੰਦੇ ਵੀ ਹੋ ਨਹੀਂ ਸਕਦੀ, ਹੁਣ ਉਹਨਾਂ ਦੇ ਸੁਰ ਕਿਉਂ ਬਦਲ ਗਏ ਨੇ? ਇਹ ਬਹੁਤ ਵੱਡੀ ਕਨਸਪੀਰੇਸੀ ਹੈ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ।
ਬਿਲਕੁਲ ਕਾਗਜ਼ਾਂ ਦੇ ਅਨੁਸਾਰ ਇਹ ਫਰਮ ਜਿਹੜੀ ਹੀ ਤੇ ਬੰਦਾ ਹੀ ਠੇਕੇਦਾਰ ਬਣਨ ਦੇ ਯੋਗ ਹੀ ਨਹੀਂ, ਤੇ ਆਪਣੇ ਆਪ ਵਿੱਚ ਇੱਕ ਫੈਂਸ ਹੈਗਾ।
ਜੀ
ਠੇਕੇਦਾਰ ਨੂੰ ਜਿਹੜੇ ਆਂਦੇ ਵੀ ਕੰਮ ਦਿੱਤੇ ਗਏ ਲਗਭਗ ਦੋ ਕਰੋੜ ਚੁਹੱਤਰ ਲੱਖ ਦੇ ਕੰਮ ਦੇ ਉਹਨੇ ਹਾਸਲ ਕੀਤੇ, ਤੇ ਜਿਹੜੇ ਪ੍ਰਮੁੱਖ ਕੰਮ ਦਿੱਤੇ ਗਏ ਉਹਨਾਂ ਵਿੱਚ ਹੈਗਾ ਟਰੱਕ ਸਟੈਂਡ ਦੇ ਕੋਲ ਬੰਮਰਾ ਪੈਟਰੋਲ ਪੰਪ ਦੇ ਨਾਲ ਲੱਗਦੀ ਗ੍ਰੀਨ ਬੈਲਟ ਦੀ ਡਿਵੈਲਪਮੈਂਟ ਤੇ ਕੰਸਟਰਕਸ਼ਨ ਪੈਂਹਠ ਲੱਖ ਤੇ ਇਕਤਾਲੀ ਹਜ਼ਾਰ ਦਾ ਕੰਮ।
ਜੀ। ਜੀ।
ਇੱਕ ਸ਼ਾਰਦਾ ਇੰਪੋਰੀਅਮ ਵਾਲੀ ਗਲੀ ਆ ਨੇੜੇ ਫੋਰਟਿਸ ਹਸਪਤਾਲ ਦੇ ਕੋਲ, ਸੀਸੀ ਫਲੋਰਿੰਗ ਦਾ ਤਿੰਨ ਲੱਖ ਇਕੱਤੀ ਲੱਖ ਦੇ ਪੈਂਤੀ ਹਜ਼ਾਰ ਦਾ ਕੰਮ।
ਜੀ
ਈਸਟ ਹਲਕੇ ਵਿੱਚ ਬੱਲਾ ਪਿੰਡ ਦੀ ਇੰਟਰਲੋਕਿੰਗ ਟਾਈਲ ਲਾਉਣ ਦਾ ਕੰਮ ਉਨੱਤੀ ਲੱਖ ਅਠਾਨਵੇਂ ਹਜ਼ਾਰ।
ਜੀ
ਪੰਜਾਬ ਨਿਰਮਾਣ ਦੇ ਕੰਮ ਵਿੱਚ ਚਾਰ ਕੰਮ ਪੰਜ ਪੰਜ ਲੱਖ ਦੇ।
ਜੀ।
ਸੂਤਰ ਇਹ ਦੱਸਦੇ ਆ ਵੀ ਜਿਹੜੇ ਕੁੱਲ ਦੋ ਕਰੋੜ ਚੁਹੱਤਰ ਲੱਖ ਦੇ ਕੰਮ ਹਾਸਲ ਹੋਏ ਆ। ਤੇ ਇਸ ਦੀ ਜਿਹੜੀ ਵਿਜੀਲੈਂਸ ਨੌ ਬਟਾ ਬਾਈ ਜਾਂਚ, ਇੱਕ ਜੇਈ ਤੇ ਇੱਕ ਐਕਸੀਅਨ ਜਿਹੜੇ ਹੈਗੇ ਆ ਰਵਿੰਦਰਪਾਲ ਸਿੰਘ ਜੀ ਕਾਹਲੋਂ, ਇਹ ਆਪਣੇ ਬਿਆਨ ਵੀ ਦੇ ਆਏ ਆ ਵੀ ਵਾਕਈ ਫਰਮ ਬੜੀ ਗਲਤ ਤਰੀਕੇ ਨਾਲ ਬਣੀ ਆ।
ਅੱਛਾ ਰਕੇਸ਼ ਜੀ, ਸਵਾਲ
ਤੇ ਬਣਾਈ ਕਿੰਨੇ ਰਵਿੰਦਰਪਾਲ ਕਾਹਲੋਂ ਜੀ? ਤੁਸੀਂ ਤੇ ਬਣਾਈ ਆ, ਤੁਹਾਡੇ ਹੀ ਸਾਈਨ ਆ। ਬੜੇ ਫਖਰ ਨਾਲ ਕਹਿੰਦੇ ਜਿਵੇਂ ਵਿਜੀਲੈਂਸ ਕੋ ਦੋ ਤਿੰਨ ਸਾਲ ਹੋ ਗਏ ਜਾਂਦੇ ਆ।
ਰਕੇਸ਼ ਜੀ ਸਵਾਲ ਇਹ ਖੜਾ ਹੋ ਜਾਂਦਾ ਵੀ ਤੁਸੀਂ ਇੱਕ ਚੇਅਰਮੈਨ ਸਾਬਕਾ ਜਿਹੜਾ ਉਹਨੂੰ ਅੰਦਰ ਕਰ ਦਿੱਤਾ, ਵੀ ਤੁਸੀਂ ਜਿਹੜੇ ਅਫਸਰ ਨੇ, ਦੇਖੋ ਕੱਲਾ ਚੇਅਰਮੈਨ ਥੋੜੀ ਨਾ ਕਰ ਦਿੰਦਾ, ਜਿਵੇਂ ਹੁਣ ਸਾਬਕਾ ਮੰਤਰੀ ਕਰੀ ਜਾਂਦੇ ਅੰਦਰ।
ਜੇ ਸਰ ਜੀ ਇਹ ਇੰਨਿਆਂ ਦੇ ਸਾਈਨ ਆ, ਜੇ ਨਾ ਕਰਦੇ ਤੇ ਚੇਅਰਮੈਨ ਕਿੱਦਾਂ ਰਜਿਸਟਰਡ ਕਰਾ ਸਕਦਾ?
ਚਲੋ
ਤੇ ਹੁਣ ਦੇਖੋ, ਇੱਕ ਜੇਈ ਆ ਉੱਥੇ, ਉਹਦਾ ਕੰਮ ਹੀ ਇਹ ਵੀ ਕੋਈ ਚੇਅਰਮੈਨ ਆਵੇ ਉਹਦੇ ਬੱਚਿਆਂ ਨੂੰ ਲੈ ਕੇ ਤੇ ਉਹਨੇ ਉਹ ਐਵੇਂ ਹੀ ਆ ਵੀ ਉਹਨੇ ਪਰਚੇਜ ਹੀ ਕਰਾਣੀ, ਉਹਨਾਂ ਨੂੰ ਚੀਜ਼ਾਂ ਲੈ ਕੇ ਦੇਣੀਆਂ, ਖਰੀਦੋ ਫਰੋਖਤ ਕਰਾਣੀ ਆ।
ਜੀ।
ਉਹ ਮੌਜੂਦਾ ਚੇਅਰਮੈਨ ਦੇ ਨਿਆਣੇ ਨੂੰ ਵੀ ਲਈ ਫਿਰਦਾ। ਇੱਕ ਡਾਈਨਿੰਗ ਟੇਬਲ ਪਸੰਦ ਕਰਾ ਕੇ ਆਇਆ ਵੀ ਦੱਸ ਤੇਰੀ ਡਿਊਟੀ ਲੋਕਾਂ ਨੇ ਡਿਵੈਲਪਮੈਂਟ ਕੰਮਾਂ ਵਾਸਤੇ ਲਾਈ ਆ ਕਿ ਚੇਅਰਮੈਨ ਦੇ ਨਿਆਣੇ ਨੂੰ ਡਾਈਨਿੰਗ ਟੇਬਲ ਪਸੰਦ ਕਰਾਉਣ ਵਾਸਤੇ ਲਾਈ ਆ?
ਤੇ ਰਕੇਸ਼ ਜੀ ਤੁਸੀਂ ਹੈਰਾਨ ਹੋਵੋਗੇ ਤੇ ਡਾਈਨਿੰਗ ਨਹੀਂ ਨਹੀਂ ਰਕੇਸ਼ ਜੀ, ਉਹਦੀ ਉਹਦੀ ਡਾਈਨਿੰਗ ਟੇਬਲ ਦੀ ਕੀਮਤ ਕਿੰਨੀ ਹੈ?
ਉਹ ਦੁਕਾਨਦਾਰ ਦੀ ਕਢਾ ਲਓ ਵੀਡੀਓ, ਉਹ ਚਾਹੂਗਾ ਜਈ।
ਢਾਈ ਲੱਖ ਰੁਪਇਆ।
ਆਮ ਆਦਮੀ ਸਰਕਾਰ ਦਾ ਆਮ ਆਦਮੀ ਚੇਅਰਮੈਨ ਕੱਟਰ ਮਾਨ ਦਾ ਸਰਕਾਰ ਦਾ ਢਾਈ ਲੱਖ ਦਾ ਡਾਈਨਿੰਗ ਟੇਬਲ ਲੈ ਰਿਹਾ, ਕਿੱਥੋਂ ਆ ਰਹੇ ਕਦਮ ਪੈਸੇ?
ਚਲੋ ਗੱਲ ਫੇਰ ਹੈਗਾ ਕਿ ਜਨ
ਦੇਖੋ ਨਾ, ਪ੍ਰਸ਼ਨ ਚਿੰਨ੍ਹ ਲੱਗ ਜਾਂਦਾ। ਉਹ ਜੇਈ ਨੂੰ ਕੰਮ ਕਰਨ ਦੇ ਵਿਚਾਰੇ ਨੂੰ, ਹਲਕੇ ਦੇ ਲੋਕਾਂ ਦੀ ਸੇਵਾ ਵਾਸਤੇ ਨੂੰ ਰੱਖਿਆ, ਤਨਖਾਹ ਸਰਕਾਰ ਦਿੰਦੀ ਆ ਕਿ ਚੇਅਰਮੈਨ ਸਾਹਿਬ ਦਿੰਦੇ ਆ? ਉਹ ਜਿਹੜਾ ਵੀ ਚੇਅਰਮੈਨ ਆਉਂਦਾ, ਕਿਸੇ ਦੇ ਨਿਆਣਿਆਂ ਨੂੰ ਟੀ-ਸ਼ਰਟਾਂ ਲੈ ਦਿੰਦਾ, ਕਿਸੇ ਨੂੰ ਡਾਈਨਿੰਗ ਟੇਬਲ ਲੈ ਦਿੰਦਾ, ਪਤਾ ਨਹੀਂ ਉਹ ਪੈਸੇ ਕਿੰਨੇ ਕਿੰਨੇ ਲੱਖ ਲੱਖ ਰੁਪਏ ਟੀ-ਸ਼ਰਟ ਲਈ ਤੇ ਕਦੀ ਵੇਖੀ ਨਹੀਂ।
ਆ ਚਲੋ ਚਲੋ ਫੈਸਲਾ ਫਿਰ ਕਿਸ ਦੀ ਅਸੀਂ ਕਹਿੰਦੇ ਜਨਤਾ ਨੇ ਲੈਣਾ, ਅਸੀਂ ਜਨਤਾ ਦੀ ਕਚਹਿਰੀ ਸਾਰੀਆਂ ਚੀਜ਼ਾਂ ਰੱਖ ਦਿੰਦੇ ਹਾਂ। ਤੇ ਸਾਡੀ ਬੇਨਤੀ ਹੈ ਵਿਜੀਲੈਂਸ ਡਿਪਾਰਟਮੈਂਟ ਨੂੰ ਵੀ ਜਾਂਚ ਤੇ ਤੇਜ਼ੀ ਲਿਆਈ ਜਾਵੇ। ਜਿਵੇਂ ਨਵਜੋਤ ਸਿੰਘ ਸਿੱਧੂ ਸਾਬਕਾ ਕੈਬਨਿਟ ਮਿਨਿਸਟਰ ਤੇ ਕਾਂਗਰਸ ਦੇ ਪ੍ਰਧਾਨ ਹਮੇਸ਼ਾ ਕਹਿੰਦੇ ਵੀ ਸਿੱਟ ਦਾ ਮਤਲਬ ਇਹ ਕਹਿਤਾ ਜਾਂਦਾ ਸਿਟ ਡਾਊਨ। ਸਿੱਟ ਨੂੰ ਲੈ ਕੇ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਇਸ ਵੇਲੇ ਨਾਰਥ ਵਿਧਾਨ ਸਭਾ ਹਲਕੇ ਤੋਂ ਐਮਐਲਏ ਨੇ, ਉਹ ਵੀ ਬਹੁਤ ਸਾਰੇ ਸਵਾਲ ਚੁੱਕਦੇ ਨੇ। ਇਸ ਕਰਕੇ ਆਪਣੀ ਜ਼ਿੰਮੇਵਾਰੀ ਨੂੰ ਠੀਕ ਢੰਗ ਨਾਲ ਨਿਭਾਓ, ਨਹੀਂ ਤੇ ਫਿਰ ਠੀਕ ਹੈ, ਗੰਦ ਤੇ ਅੱਗੇ ਹੀ ਪਿਆ ਸੀ ਤੇ ਪੈ ਰਿਹਾ, ਆਉਣ ਵਾਲੀਆਂ ਨਸਲਾਂ ਨੂੰ ਕੀ ਦੇ ਕੇ ਜਾ ਰਹੇ ਆ? ਸਰਕਾਰੀ ਸਕੂਲਾਂ 'ਚ ਟੀਚਰ ਨਹੀਂ ਹੈਗੇ ਤੇ ਰੱਬ ਹੀ ਰਾਖਾ ਫਿਰ ਸਾਡੇ ਮੁਲਕ ਦਾ। ਤੁਹਾਨੂੰ
ਜਾਂ ਕਹਿ ਦਿਓ ਫਿਰ ਅਸੀਂ ਅਫਸਰ ਸਾਰੇ ਛੱਡ ਤੇ ਠੀਕ ਹੈਗੇ, ਇੱਕ ਗੱਲ ਕਾ ਬੰਦ ਕਰ ਦਈਏ, ਸਾਨੂੰ ਪਤਾ ਲੱਗਿਆ ਵੀ ਕੋਈ ਅਸਰ ਨਹੀਂ ਹੋਣਾ ਨਾ।
ਆ ਫਿਰ ਅਸੀਂ ਵੀ ਐਪੀਸੋਡ ਬਣਨੇ ਬੰਦ ਕਰ ਦਈਏ।
ਸਰਦਾਰ ਭਗਵੰਤ ਸਿੰਘ ਮਾਨ ਬੋਲ ਰਹੇ, ਤੁਹਾਡੀ ਗੱਲ ਕੀਤੀ ਆ ਵੀ ਕਿੰਨੇ ਕੈਂਡੀਡੇਟ ਐਮਪੀ ਨੇ ਖਲੋਤੇ ਆ, ਕਿਸੇ ਨੇ ਇਹ ਮੁੱਦਾ ਬਣਾਇਆ ਟਰਸਟ ਦੇ ਭ੍ਰਸ਼ਟਾਚਾਰ ਦਾ?
ਆ ਕੋਈ ਮੁੱਦਾ ਸਭ ਨੂੰ ਲੱਗਦਾ ਵੀ
ਉਹਨਾਂ ਨੂੰ ਲੱਗਦਾ ਵੀ ਸਾਨੂੰ ਫੰਡ ਮਿਲਣਾ, election fund, Party fund ਮਿਲਣਾ, ਉਹ ਤਾਂ ਫਿਰ ਮਿਲੂਗਾ ਨਹੀਂ, ਕਿੱਥੋਂ ਦੇਣਗੇ ਵਿਚਾਰੇ?
party fund party.
ਭ੍ਰਸ਼ਟਾਚਾਰ ਕਰਨਗੇ ਤਾਂ ਫੰਡ ਦੇਣਗੇ ਨਾ, ਉੱਦਾਂ ਕਿੱਥੋਂ ਦੇਣਗੇ?
ਚਲੋ ਫੈਸਲਾ ਜਨਤਾ ਨੇ ਲੈਣਾ, ਸਾਨੂੰ ਦਿਓ ਇਜਾਜ਼ਤ। ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸਤਿ ਸ਼੍ਰੀ ਅਕਾਲ, ਨਮਸਕਾਰ।